ਜਾਂ ਜਾਓ ਜਾਂ ਬੈਠੋ, ਨਹੀਂ ਫੋਨ ਕਰੋ, ਫੋਨ ਕਰਦੇ ਜਾਓ, 100 ਮੀਟਰ ਜਾਓ।
ਲਾਈਵ ਫੋਟੋਆਂ ਖਿੱਚ ਰਿਹਾ, ਕਿਹਨੂੰ ਭੇਜ ਰਿਹਾ, ਕੁਝ ਨਹੀਂ ਪਤਾ। ਇਹ ਇੱਥੇ ਦੇ ਵੋਟਰ ਹੈ, ਇਸ ਬੂਥ ਦੇ ਵੋਟਰ ਹੈ? ਪੁੱਛੋ ਇਹਨਾਂ ਨੂੰ ਜਾ ਕੇ ਜਰਾ। ਮੈਂ ਕਰਨ ਲੱਗੀ ਹਾਂ ਸ਼ਿਕਾਇਤ। ਮੈਂ ਹੁਣੇ ਕੰਪਲੇਂਟ ਕਰੂੰਗੀ ਆਰਓ ਸਾਹਿਬ ਨੂੰ। ਇਹ ਵੋਟਰ ਹੀ ਨਹੀਂ ਹੈ ਤੇ ਇੱਥੇ ਖੜੇ ਕਿਉਂ ਹੈਗੇ ਆ ਇਹ? ਮੈਂ ਜਾ ਰਹੀ ਹਾਂ।
ਫੋਨ ਕਰੋ।
ਜਾ ਰਹੀ ਹਾਂ।
ਨਹੀਂ, ਜਾਂ ਜਾਓ ਜਾਂ ਬੈਠੋ, ਨਹੀਂ ਫੋਨ ਕਰੋ, ਫੋਨ ਕਰਦੇ ਜਾਓ, 100 ਮੀਟਰ ਜਾਓ। ਕੋਈ ਨਹੀਂ।
ਫੈਮਿਲੀ ਮੈਂਬਰਸ ਖੜੇ ਹੋ ਗਏ, ਵੀਡੀਓ ਬਣਾ ਰਹੇ ਆ, ਉਹ ਕਰ ਰਹੇ ਆ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਔਰ ਮੈਂ ਪੁਲਿਸ ਨੂੰ ਬਾਰ-ਬਾਰ ਕਹਿ ਰਹੀ ਹਾਂ ਕਿ ਇਹ ਜਦੋਂ ਵੋਟਰ ਨਹੀਂ ਹੈ ਇਸ ਬੂਥ ਦੇ ਤੇ ਇੱਥੇ ਆ ਕੇ ਖੜੇ ਕਿਉਂ ਹੈਗੇ ਆ?
ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਫੋਟੋਆਂ ਵੀ ਖਿੱਚ ਰਹੇ ਸੀਗੇ ਇਹ।
ਬਿਲਕੁਲ ਲਾਈਵ ਫੋਟੋਆਂ ਖਿੱਚ ਰਿਹਾ, ਕਿਹਨੂੰ ਭੇਜ ਰਿਹਾ, ਕੁਝ ਨਹੀਂ ਪਤਾ।
ਉਹ ਕਹਿੰਦੇ ਵੀ ਇੱਥੇ ਬੈਠਣਾ ਤੁਹਾਡਾ ਅਲਾਉ ਨਹੀਂ ਹੈਗਾ, ਉਹ ਕਹਿੰਦੇ।
ਮੈਂ ਵੋਟਰ ਹੈ ਇੱਥੇ ਦੀ। ਇਹ ਵੋਟਰ ਹੈ?
ਇਹ ਕਿੱਥੋਂ ਆਏ ਨੇ ਜੀ?
ਇਹ ਪਤਾ ਨਹੀਂ ਕਿੱਥੋਂ ਆਏ, ਇਹਨਾਂ ਨੂੰ ਪੁੱਛੋ ਨਾ ਜਾ ਕੇ ਤੁਸੀਂ, ਇਹ ਕਿੱਥੋਂ ਆਏ ਆ? ਇਹ ਇੱਥੇ ਦੇ ਵੋਟਰ ਹੈ, ਇਸ ਬੂਥ ਦੇ ਵੋਟਰ ਹੈ? ਪੁੱਛੋ ਇਹਨਾਂ ਨੂੰ ਜਾ ਕੇ ਜਰਾ।
ਹੁਣ ਕੀ ਸ਼ਿਕਾਇਤ, ਤੁਸੀਂ ਸ਼ਿਕਾਇਤ ਕੀਤੀ ਕੋਈ ਜੀ?
ਮੈਂ ਕਰਨ ਲੱਗੀ ਹਾਂ ਸ਼ਿਕਾਇਤ। ਮੈਂ ਇੱਥੇ ਦੀ ਵੋਟਰ ਹੈਗੀ ਆ, ਮੈਂ ਵੋਟ ਆਪਣੀ ਕਾਸਟ ਕਰਨੀ ਹੈ। ਜਿਹੜੇ ਬਾਹਰਲੇ ਆ ਰਹੇ ਆ, ਉਹਨਾਂ ਨੂੰ ਪੁੱਛੋ ਇੱਥੇ ਦੇ ਵੋਟਰ ਹੈ ਕਿ ਨਹੀਂ ਹੈ, ਉਹਨਾਂ ਨੂੰ ਪੁੱਛੋ ਜਾ ਕੇ। ਔਰ ਤੁਸੀਂ ਕੋਈ ਉਹਨਾਂ ਨੂੰ ਨਹੀਂ ਪੁੱਛ ਰਿਹਾ, ਨਾ ਹੀ ਪੁਲਿਸ ਉਹਨਾਂ ਨੂੰ ਰੋਕ ਰਹੀ ਹੈਗੀ ਹੈ।
ਠੀਕ ਹੈ, ਤੁਸੀਂ ਕੰਪਲੇਂਟ ਕਰ ਰਹੇ ਹੋ ਤਾਂ
ਮੇਰਾ ਮਹੱਲਾ, ਮੇਰਾ ਘਰ, ਉਹ ਸਾਹਮਣੇ ਮੇਰਾ ਘਰ ਹੈਗਾ। ਇਹ ਕੌਣ ਹੈ? ਮੈਂ ਹੁਣੇ ਕੰਪਲੇਂਟ ਕਰੂੰਗੀ ਆਰਓ ਸਾਹਿਬ ਨੂੰ। ਇਹ ਵੋਟਰ ਹੀ ਨਹੀਂ ਹੈ ਤੇ ਇੱਥੇ ਖੜੇ ਕਿਉਂ ਹੈਗੇ ਆ ਇਹ? ਔਰ ਯੈਲੋ ਕੁੜਤੇ ਵਾਲੇ ਆ ਕੇ ਫੋਟੋਆਂ ਖਿੱਚ ਰਹੇ ਆ ਸਾਰੇ ਇਹਦੀਆਂ, ਪਤਾ ਨਹੀਂ ਇਹਨਾਂ ਨੇ ਕਿੱਥੇ ਭੇਜੀਆਂ ਹੈਗੀਆਂ।
ਮੈਡਮ, ਕੱਲ ਵੀ ਤੁਸੀਂ ਕੰਪਲੇਂਟ ਕੀਤੀ ਸੀ, ਕੋਈ ਅਸਰ ਹੋਇਆ ਉਹਨਾਂ ਦਾ?
ਇਹਨਾਂ ਨੂੰ ਪੁੱਛਣਾ ਹੈ, ਵੋਟਰ ਹੈ ਇੱਥੇ ਦੇ?
ਵਾਈਟ ਲਿਆ, ਮਾਈਕ ਲਿਆ, ਕਿੱਥੇ?
ਯੈਲੋ ਸ਼ਰਟ ਵਾਲੇ ਆ, ਉਹਨਾਂ ਨੇ ਸਾਰੀਆਂ ਲਾਈਵ ਵੀਡੀਓ ਬਣਾ ਕੇ ਫੋਟੋਆਂ ਖਿੱਚ ਕੇ ਭੇਜੀਆਂ ਤੇ ਕੈਂਡੀਡੇਟ ਸਾਹਿਬ ਇੱਥੇ ਆਇਆ, ਇਹਨਾਂ ਨੂੰ ਧੱਕੇ ਨਾਲ ਅੰਦਰ ਭੇਜਣ ਲਈ, ਜਿਹੜੇ ਕਿ ਗੁੰਡੇ ਆਏ ਹੋਏ ਆ ਬਾਹਰੋਂ ਇਹਨਾਂ ਨੂੰ। ਔਰ ਇਹ ਇੱਥੇ ਸਾਰਾ ਜਿਹੜਾ ਸ਼ਾਂਤੀਪੂਰਵਕ ਮਾਹੌਲ 'ਚ ਇਲੈਕਸ਼ਨ ਦਾ ਪ੍ਰੋਸੈਸ ਤੁਸੀਂ ਵੀ ਸਾਰੇ ਸਵੇਰ ਦੇ ਦੇਖ ਰਹੇ ਹੋ ਚੱਲ ਰਿਹਾ ਸੀ, ਉਹਨੂੰ ਡਿਸਟਰਬ ਕਰਨ ਆਏ ਹੈਗੇ ਆ। ਜਿਹਦੀ ਇੱਥੇ ਵੋਟ ਨਹੀਂ, ਉਹ ਲੋਕ ਇੱਥੇ ਆ ਕੇ ਖੜੇ ਵੀ ਕਿਉਂ ਹੈਗੇ ਆ? ਔਰ ਪੁਲਿਸ ਬਿਲਕੁਲ ਇਹਨਾਂ ਦੇ ਹੱਥਾਂ 'ਚ ਖੇਡ ਰਹੀ ਹੈ, ਜਿਹੜੇ ਇਹਨਾਂ ਨੂੰ ਰੋਕ ਵੀ ਨਹੀਂ ਰਹੀ ਹੈਗੀ ਵੀ ਤੁਸੀਂ ਇੱਥੇ ਕਿਉਂ ਖੜੇ ਹੈਗੇ ਹੋ। ਜਿਹੜਾ ਕੋਈ ਵੋਟ ਪਾਉਣ ਆਉਂਦਾ, ਉਹਨੂੰ ਤਾਂ ਧੱਕੇ ਨਾਲ ਰੋਕ ਰਹੀ ਹੈ ਵੀ ਰੁਕ ਜਾਓ, ਹੱਲੇ ਅੰਦਰ ਰਸ਼ ਹੈਗਾ ਆ, ਤੁਸੀਂ ਅੰਦਰ ਨਹੀਂ ਜਾਣਾ, ਔਰ ਇਹਨਾਂ ਨੂੰ ਅੰਦਰ ਭੇਜ ਰਹੀ ਹੈ ਕਿ ਤੁਸੀਂ ਚਲੇ ਜਾਓ।
ਪੁਲਿਸ ਦੀ ਮੈਨੇਜਮੈਂਟ ਤੇ ਕੀ ਕਹਿ ਰਹੇ ਹੋ? ਪੁਲਿਸ ਦੀ ਮੈਨੇਜਮੈਂਟ ਤਾਂ ਸਾਰਿਆਂ ਨਾਲ ਬਦਤਮੀਜ਼ੀ ਕਰ ਰਹੀ ਸੀ, ਮੀਡੀਆ ਨਾਲ ਵੀ ਕਰੀ ਜਾਂਦੀ ਸੀ।
ਮੈਂ ਇਹ ਪੁਲਿਸ ਦੇਖੇ, ਲੋਕ ਦੇਖਣ ਔਰ ਲੋਕ ਇਹਨਾਂ ਦੇ ਉਲਟ ਵੋਟ ਕਰਨ ਆਉਣ।
ਮੀਡੀਆ ਤੇ ਰਿਪੋਰਟ ਹੀ ਕਰ ਰਹੀ ਹੈ ਨਾ ਸਾਰਿਆਂ
ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਸੜਕਾਂ ਤੇ ਨਿਕਲਣ ਔਰ ਵੋਟ ਕਰਨ। ਜਿਹੜੇ ਅੱਜ ਸੰਜੀਵ ਅਰੋੜਾ ਜੀ ਆ, ਚਾਹੇ ਆਮ ਆਦਮੀ ਪਾਰਟੀ ਹੈ, ਇਹ ਧੱਕੇਸ਼ਾਹੀ ਤੇ ਉਤਰ ਆਈ ਹੈ ਕਿ ਕਿਸੇ ਨੂੰ ਵੋਟ ਨਹੀਂ ਕਰਨ ਦੇਣਾ, ਗੁੰਡਿਆਂ ਦੇ ਹੱਥ ਦੇ ਵਿੱਚ ਲੁਧਿਆਣਾ ਦੇਣਾ ਚਾਹੁੰਦੇ ਆ।
ਮੈਂ ਤਾਂ ਗੱਲ ਵੀ ਨਹੀਂ ਕੀਤੀ। ਤੁਸੀਂ ਕਹਿ ਰਹੇ ਹੋ ਕਿ ਸਿਕਿਉਰਿਟੀ ਨੂੰ ਨਹੀਂ ਆਉਣ ਦਿੱਤਾ ਅੰਦਰ। ਇਹ ਸਿਕਿਉਰਿਟੀ ਨੇ ਆਪਣਾ ਡਿਸੀਜਨ ਆਪ ਲੈਣਾ ਹੁੰਦਾ।